ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਖੁਸ਼ ਸੀਗੇ ਕਿਉਂਕਿ ਸੰਧਾਰਾ ਆ ਗਿਆ ਸੀ। ਸਭ ਤੋਂ ਪਹਿਲਾਂ ਆਪਾਂ ਮੱਥਾ ਟੇਕਿਆ, ਵਾਹਿਗੁਰੂ ਜੀ ਦੇ ਨਾਂ ਦੇ ਬਿਸਕਿਟ ਕੱਢੇ ਤੇ ਦੁਆ ਕੀਤੀ, ਸਾਰੇ ਪੇਕਿਆਂ ਦੇ ਖਜ਼ਾਨੇ ਭਰੇ ਰਹਿਣ ਹਮੇਸ਼ਾ, ਇਹੀ ਅਰਦਾਸ ਆ ਜੀ ਆਪਣੀ। ਫਿਰ ਆਪਾਂ ਪਨੀਰ ਜਿਹੜਾ ਚੌਪ ਕਰਕੇ ਰੱਖਤਾ ਕਿਉਂਕਿ ਅੱਜ ਮਟਰ ਪਨੀਰ ਦੀ ਸਬਜ਼ੀ ਬਣਾਉਣੀ ਸੀ। ਸੋ ਪਹਿਲਾਂ ਆਪਾਂ ਚਾਹ ਪਾਣੀ ਦਿੱਤਾ ਸੀ, ਵੀਡੀਓ ਨਹੀਂ ਬਣਾ ਪਾਏ, ਸਕਿੱਪ ਹੋ ਗਈ। ਸੋ ਫਿਰ ਆਪਾਂ ਉਸ ਤੋਂ ਬਾਅਦ ਜਿਹੜੇ ਬਿਸਕਿਟ ਵਗੈਰਾ ਸੀਗੇ ਉਹ ਕੱਢ ਲਏ ਸੀ। ਮੰਮੀ ਕਹਿੰਦੇ ਕੱਢ ਲੈ ਬੇਟੇ। ਫਿਰ ਮੈਂ ਉਹ ਸਾਰੇ ਬਿਸਕਿਟ ਵਗੈਰਾ ਜਿਹੜੇ ਕੱਢੇ। ਇਹ ਇੱਕ ਇਹੋ ਜਿਹਾ ਤਿਉਹਾਰ ਆ ਜਾਂ ਮਾਪਿਆਂ ਨੂੰ ਮਿਲਣ ਦਾ ਨਾ ਇਹ ਤਰੀਕਾ ਬਣਾਇਆ ਹੋਇਆ ਧੀਆਂ ਅਤੇ ਮਾਵਾਂ ਦਾ ਮਿਲਣ ਦਾ, ਅਤੇ ਹਮੇਸ਼ਾ ਜਿਹੜੇ ਰਿਸ਼ਤੇ ਆ ਇਹ ਚੀਜ਼ਾਂ ਨਾਲ ਜੁੜੇ ਰਹਿੰਦੇ ਨੇਗੇ। ਨਹੀਂ ਤਾਂ ਕੋਈ ਹੈ ਨਾ ਇੱਦਾਂ ਨਹੀਂ ਹੁੰਦਾ ਹੈਗਾ ਵੀ ਕੁੜੀ ਦੇ ਘਰੇ ਕੁਛ ਹੈਗਾ ਨਹੀਂ ਨਾ। ਇਹ ਇੱਕ ਸਿਰਫ ਮਿਲਣ ਦੇ ਤਰੀਕੇ ਬਣਾਏ ਹੋਏ ਨੇਗੇ ਅਤੇ ਮਾਂ ਬਾਪ ਵੀ ਯਾਦ ਰੱਖਦੇ ਆ, ਭੈਣ ਭਰਾ ਸਾਰੇ, ਵੀਰੇ ਵੀ ਯਾਦ ਰੱਖਦੇ ਆ ਭੈਣਾਂ ਨੂੰ। ਸੋ ਇਸ ਕਰਕੇ ਜਿਹੜੇ ਬਿਸਕਿਟ ਵਗੈਰਾ ਦਿੱਤੇ ਜਾਂਦੇ ਨੇਗੇ। ਸੋ ਕਹਿੰਦੇ ਹੁੰਦੇ ਧੀਆਂ ਨੂੰ ਜਿੰਨਾ ਦਿਓ ਉਨਾ ਹੀ ਜ਼ਿਆਦਾ ਬਰਕਤ ਹੁੰਦੀ ਆ, ਉਨਾ ਹੀ ਵਾਧਾ ਹੁੰਦਾ ਘਰ ਦੇ ਵਿੱਚ। ਸੋ ਇਸ ਤਰ੍ਹਾਂ ਫਿਰ ਮੈਂ ਜਿਹੜੇ ਸਾਰੇ ਬਿਸਕਿਟ ਵਗੈਰਾ ਸੀਗੇ ਉਹ ਅਲੱਗ ਕੱਢ ਲਏ ਸੀਗੇ। ਬਿਸਕਿਟ ਇੰਨੇ ਸਵਾਦ ਸੀਗੇ ਨਾ, ਇੰਨੇ ਜ਼ਿਆਦਾ ਸਵਾਦ ਸੀਗੇ, ਬਹੁਤ ਹੀ ਜ਼ਿਆਦਾ ਸਵਾਦ ਲੱਗੇ ਮੈਨੂੰ ਬਿਸਕਿਟ। ਇੰਨੇ ਮਤਲਬ ਵਧੀਆ ਤਰੀਕੇ ਦੇ ਬਣੇ ਹੋਏ ਸੀ, ਕੋਈ ਜਲੇ ਨਹੀਂ ਸੀ, ਕੁਛ ਇਸ ਤਰ੍ਹਾਂ ਦੇ ਨਹੀਂ ਸੀਗੇ, ਮਤਲਬ ਬਾਹਲੇ ਵਧੀਆ, ਬਾਹਲੇ ਟੇਸਟੀ ਬਣੇ ਸੀ। ਜੇ ਤੁਸੀਂ ਵੀ ਕਢਵਾਉਣੇ ਆ ਤਾਂ ਤੁਸੀਂ ਹਲਵਾਰੇ ਪਿੰਡ ਤੋਂ ਕਢਵਾ ਸਕਦੇ ਹੋਗੇ। ਉੱਥੇ ਸਕੂਲ ਦੇ, ਸਰਕਾਰੀ ਸਕੂਲ ਦੇ ਸਾਹਮਣੇ ਹੀ ਜਿਹੜਾ ਉਹਨਾਂ ਦੀ ਦੁਕਾਨ ਵਗੈਰਾ ਵਾ, ਉੱਥੇ ਹੀ ਉਹ ਬਣਾਉਂਦੇ ਆ ਬਿਸਕਿਟ ਵਗੈਰਾ। ਇਹ ਖੁਦ ਬਣਵਾਏ ਹੋਏ ਬਿਸਕੁਟ ਨੇ। ਸਾਡੇ ਘਰ ਦੇ ਹਮੇਸ਼ਾ ਸਾਡੀ ਭੂਆ ਨੂੰ ਜਾਂ ਮਤਲਬ ਮੈਨੂੰ ਹਮੇਸ਼ਾ ਬਿਸਕਿਟ ਕਢਵਾ ਕੇ ਦਿੰਦੇ ਨੇਗੇ। ਸਾਰਿਆਂ ਨੂੰ ਇਸ ਤਰ੍ਹਾਂ ਹੀ ਬਿਸਕਿਟ ਸਾਡੇ ਬਣਵਾ ਕੇ ਦਿੱਤੇ ਜਾਂਦੇ ਆ। ਸੋ ਇਸ ਤੋਂ ਬਾਅਦ ਫਿਰ ਸਾਰੇ ਜਿਹੜੇ ਮੈਂ ਬਿਸਕਿਟ ਵਗੈਰਾ ਕੱਢ ਲਏ, ਇੱਕ ਨਾ ਪੂਰੀ ਡਰੰਮੀ ਦੀ ਪੂਰੀ ਫੁੱਲ ਭਰ ਗਈ ਸੀਗੀ, ਫਿਰ ਵੀ ਬਿਸਕਿਟ ਬਚ ਗਏ। ਫਿਰ ਮੈਂ ਦੂਸਰੀ ਜਿਹੜੀ ਦੂਸਰੀ ਜਿਹੜੀ ਛੋਟੀ ਬਾਲਟੀ ਸੀਗੀ ਸਾਡੇ ਪਈ ਨਾ, ਖੰਡ ਵਾਲੀ ਸੀਗੀ, ਚੀਨੀ ਵਾਲੀ, ਸੋ ਉਹਦੇ ਵਿੱਚ ਹੀ ਮੈਂ ਕੱਢ ਤੇ ਸੀਗੇ ਜਿਹੜੇ ਬਿਸਕਿਟ ਬਚੇ ਬਾਕੀ, ਕਿਉਂਕਿ ਕਾਫੀ ਜ਼ਿਆਦਾ ਵੱਡਾ ਸੀਗਾ ਪੀਪਾ ਸਾਡਾ ਜਿਹੜਾ ਮੈਨੂੰ ਭਰ ਕੇ ਆਇਆ ਸੀਗਾ ਹੈ ਨਾ ਸੰਧਾਰੇ ਦਾ, ਅਤੇ ਕਾਫੀ ਜ਼ਿਆਦਾ ਬਿਸਕਿਟ ਸੀਗੇ। ਅਤੇ ਮੈਂ ਮਤਲਬ ਹੈ ਨਾ ਮੈਨੂੰ ਬਹੁਤ ਵਧੀਆ ਲੱਗਦਾ ਨਾ ਇਹ ਜਦੋਂ ਮਤਲਬ ਮਾਂ ਪਿਓ ਇੰਨਾ ਪਿਆਰ ਕਰਦੇ ਆ ਹੈ ਨਾ, ਸਾਰੇ ਹੀ ਭਰਾ ਇੰਨਾ ਪਿਆਰ ਕਰਦੇ ਆ, ਕੋਈ ਹੋਊ ਜਿਹੜਾ ਨਹੀਂ ਕਰਦਾ ਹੋਊਗਾ ਹੈ ਨਾ ਭੈਣਾਂ ਦਾ, ਨਹੀਂ ਤਾਂ ਸਾਰੇ ਭਰਾ ਬਹੁਤ ਕਰਦੇ ਆ। ਸੋ ਇਹ ਜਿਹੜੇ ਬਿਸਕਿਟ ਸੀ ਮੈਂ ਵਿੱਚ ਹੀ ਰੱਖ ਲਏ, ਇਸ ਤਰ੍ਹਾਂ ਵੀ ਕਦੇ ਵੀ ਕੱਢਦੇ ਨਹੀਂ ਹੁੰਦੇ, ਖਾਲੀ ਨਹੀਂ ਕਰਦੇ ਹੁੰਦੇ ਹੈਗੇ। ਫਿਰ ਮੈਂ ਅਰਦਾਸ ਕੀਤੀ, ਵਾਹਿਗੁਰੂ ਜੀ ਇਸ ਤਰ੍ਹਾਂ ਹੀ ਮੇਰੇ ਪੇਕੇ ਦੇ ਸਾਰੇ ਖਜ਼ਾਨੇ ਭਰੇ ਰਹਿਣ। ਸੋ ਇਸ ਤਰ੍ਹਾਂ ਤੁ ਤੁਹਾਡੇ ਵੀ ਜੇਕਰ ਘਰੇ ਸੰਧਾਰਾ ਆਉਂਦਾ ਤਾਂ ਖਾਲੀ ਪੀਪਾ ਨਹੀਂ ਕਰਨਾ ਜੀ। ਸੋ ਉਸ ਤੋਂ ਬਾਅਦ ਆਪਾਂ ਫਿਰ ਜਿਹੜੀ ਸਬਜ਼ੀ ਬਣਾਉਣ ਦੀ ਤਿਆਰੀ 'ਚ ਲੱਗ ਗਏ ਸੀਗੇ। ਉਸ ਤੋਂ ਬਾਅਦ ਜਿਹੜਾ ਮੈਂ ਤੜਕਾ ਪਾਇਆ, ਸੋ ਕਾਫੀ ਜ਼ਿਆਦਾ ਜਿਹੜਾ ਤੜਕਾ ਨਾ ਪੱਕ ਚੁੱਕਿਆ ਸੀ ਕਾਫੀ ਹੱਦ ਤੱਕ। ਫਿਰ ਉਸ ਤੋਂ ਬਾਅਦ ਜਿਹੜੀ ਆਪਣੀ ਪਿਊਰੀ ਹੈ ਜਿਹੜੀ ਉਹ ਐਡ ਕਰਨੀ ਸੀਗੀ। ਪਨੀਰ ਮੈਂ ਚੌਪ ਕਰਕੇ ਆਲਰੇਡੀ ਰੱਖਤਾ ਸੀਗਾ। ਸੋ ਫਿਰ ਮੈਂ ਪੀਪਾ ਬੰਨ੍ਹਣ ਲੱਗ ਗਈ।
ਮੈਂ ਕਿਹਾ ਚੱਲ ਪੀਪਾ ਬੰਨ੍ਹ ਦਈਏ। ਫਿਰ ਉਸ ਤੋਂ ਬਾਅਦ ਜਿਹੜਾ ਆਪਣੇ ਪਿਊਰੀ ਵਗੈਰਾ ਐਡ ਕਰਕੇ ਮੈਂ ਪਾਤੀ ਸੀਗੀ ਉਹਦੇ ਵਿੱਚ। ਫਿਰ ਉਸ ਤੋਂ ਬਾਅਦ ਜਿਹੜੇ ਮਸਾਲੇ ਮੈਂ ਇੱਕ ਪਲੇਟ 'ਚ ਕੱਢ ਲੈਂਦੀ ਹੁੰਦੀ ਹਾਂ, ਤਾਂ ਕਿ ਵੀਡੀਓ ਪੂਰੀ ਜ਼ਿਆਦਾ ਲੰਬੀ ਹੋ ਜਾਂਦੀ ਹੈ, ਮੇਰੇ ਪਿਆਰੇ ਪਿਆਰੇ ਵਿਊਵਰਸ ਜਿਹੜੇ ਨਾ ਬੋਰ ਹੋ ਜਾਂਦੇ ਨੇ। ਸੋ ਇਸ ਕਰਕੇ ਮੈਂ ਇੱਕ ਜਗ੍ਹਾ 'ਚ ਹੀ, ਮਤਲਬ ਇੱਕ ਕੌਲੀ 'ਚ ਹੀ ਹੈ ਨਾ, ਪਲੇਟ 'ਚ ਜਾਂ ਮਸਾਲੇ ਕੱਢ ਲੈਂਦੀ ਤਾਂ ਕਿ ਇਕੱਠੇ ਹੀ ਆਪਾਂ ਪਾ ਲਈਏ। ਉਹ ਰੋਜ਼ਾਨਾ ਜਿਹੜੇ ਵਰਤਦੇ ਹਮੇਸ਼ਾ ਮਸਾਲੇ ਮੇਰੇ ਉਹੀ ਹੁੰਦੇ ਨੇ, ਕੋਈ ਵੀ ਜ਼ਿਆਦਾ ਐਕਸਟਰਾ ਜਾਂ ਸੀਕਰੇਟ ਕੁਛ ਵੀ ਨਹੀਂ ਹੁੰਦਾ। ਸੋ ਸਾਰੇ ਮਸਾਲੇ ਵਗੈਰਾ ਆਪਾਂ ਪਾ ਤੇ ਆ। ਫਿਰ ਉਸ ਤੋਂ ਬਾਅਦ ਹਰੀ ਮਿਰਚ ਪਾਈ ਆ, ਜੋ ਕਿ ਬਹੁਤ ਹੀ ਵਧੀਆ, ਕਿਉਂਕਿ ਮੇਰੇ ਘਰ ਦੇ ਫਿੱਕਾ ਨਹੀਂ ਖਾਂਦੇ ਹੈਗੇ। ਸੋ ਇਸ ਕਰਕੇ ਜਿਹੜੇ ਇੱਥੇ ਦੇ ਮੇਰੇ ਸਹੁਰੇ ਨੇ ਉਹ ਮਿਰਚ ਘੱਟ ਖਾਂਦੇ ਨੇਗੇ, ਜਿਹੜੇ ਸਾਡੇ ਉੱਧਰ ਜ਼ਿਆਦਾ ਮਿਰਚ ਖਾਂਦੇ ਨੇਗੇ। ਸੋ ਫਿਰ ਆਪਾਂ ਹਰੀ ਮਿਰਚ ਪਾਤੀ। ਸੋ ਫਿਰ ਜਿਹੜੇ ਮਟਰ ਸੀਗੇ ਉਹਨਾਂ ਨੂੰ ਆਪਾਂ ਪਾਣੀ ਅਲੱਗ ਕਰ ਲਿਆ, ਸੋ ਮਟਰ ਪਾਤੇ ਸੀਗੇ। ਸੋ ਮਟਰ ਆਪਾਂ ਐਡ ਕਰ ਦੇਣੇ ਵਿੱਚ ਤੜਕੇ ਦੇ, ਥੋੜ੍ਹੀ ਜਿਹੀ ਪੰਜ ਸਕਿੰਟ ਲਈ ਉਹਨਾਂ ਨੂੰ ਭੁੰਨ ਲੈਣਾ ਆਪਾਂ ਇਸ ਤਰ੍ਹਾਂ ਹੀ, ਤਾਂ ਕਿ ਜਿਹੜੇ ਉਹ ਸੋਫਟ ਹੋ ਜਾਣ ਮਟਰ ਨੇ ਜਿਹੜੇ, ਪੱਕਣ 'ਚ ਆਸਾਨੀ ਹੋਵੇ। ਸੋ ਇਸ ਤਰ੍ਹਾਂ ਆਪਾਂ ਤੜਕੇ ਦੇ ਵਿੱਚ ਬਿਲਕੁਲ ਵੀ ਪਾਣੀ ਐਡ ਨਹੀਂ ਕਰਨਾ ਹੈਗਾ। ਸੋ ਤੁਸੀਂ ਇਸ ਤਰ੍ਹਾਂ ਹੀ ਵਿੱਚ ਪਨੀਰ ਪਾ ਲੈਣਾ, ਤੁਹਾਡੀ ਇੱਛਾ ਵਾ ਤੁਸੀਂ ਇਹਨੂੰ ਫਰਾਈ ਕਰਨਾ ਚਾਹੁੰਦੇ ਹੋ ਪਹਿਲਾਂ ਤੇਲ ਦੇ ਵਿੱਚ, ਤੁਸੀਂ ਫਰਾਈ ਵੀ ਕਰ ਸਕਦੇ ਹੋ। ਜੇ ਤੁਸੀਂ ਇਸੇ ਤਰ੍ਹਾਂ ਪਾਉਣਾ ਤਾਂ ਇਸੇ ਤਰ੍ਹਾਂ ਪਾ ਸਕਦੇ ਹੋ, ਜੇ ਤੁਸੀਂ ਮਟਰਾਂ ਨੂੰ ਪਕਾ ਕੇ ਪਾਉਣਾ ਤਾਂ ਪਕਾ ਕੇ ਪਾ ਸਕਦੇ ਹੋ, ਤੁਹਾਡੀ ਇੱਛਾ ਵਾ। ਦੇਖੋ ਕਿੰਨਾ ਸੋਹਣਾ ਪਿਆਰਾ ਰੰਗ ਆਇਆ। ਸੋ ਇਸ ਤਰ੍ਹਾਂ ਹੀ ਤੁਸੀਂ ਬਿਲਕੁਲ ਨੋਰਮਲ ਚੀਜ਼ਾਂ ਜਿਹੜੇ ਮਸਾਲੇ ਹੁੰਦੇ ਆ ਉਹੀ ਪਾ ਕੇ ਬਣਾਇਆ ਕਰੋ, ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣਦੀ ਹੈ। ਸੋ ਪਾਣੀ ਜਿੰਨਾ ਐਡ ਕਰਨਾ, ਪਤਲੀ ਗਾੜ੍ਹੀ ਰੱਖਣੀ ਹੈ, ਪਾ ਦਿਓ। ਸੋ ਫਿਰ ਤੁਸੀਂ ਇੱਕ ਸੀਟੀ ਲਗਵਾ ਦੇਣੀ ਹੈ ਜੀ, ਰੋਟੀ ਰੈਡੀ।